ਪੂਰੇ ਦੇਸ਼ ਦੇ ਵਿੱਚ ਜਿੱਥੇ ਮਹਾ ਸ਼ਿਵਰਾਤਰੀ ਮਨਾਈ ਜਾ ਰਹੀ ਹੈ, ਉੱਥੇ ਹੀ ਮਹਾ ਸ਼ਿਵਰਾਤਰੀ ਦੇ ਸਬੰਧ ਦੇ ਵਿੱਚ ਸੰਤਾਂ ਦੀ ਝੰਜੋਟੀ ਝਾੜ ਪੀਰ ਅਸਥਾਨ ਵਿਖੇ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਹੇਠ ਸ਼ਿਵਰਾਤਰੀ ਦਾ ਮਹਾਪਰਵ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਹਵਨ ਜੱਗ ਕੀਤਾ ਗਿਆ ਅਤੇ ਭਗਵਾਨ ਭੋਲੇਨਾਥ ਦੀ ਵਿਸ਼ੇਸ਼ ਪੂਜਾ ਅਰਚਨਾ ਕੀਤੀ ਗਈ। ਇਸ ਦੌਰਾਨ ਸੰਗਤਾਂ ਵੱਲੋਂ ਮਹੰਤ ਮਲਕੀਤ ਨਾਥ ਜੀ ਦੇ ਫੁੱਲਾਂ ਦੀ ਵਰਖਾ ਕੀਤੀ ਗਈ। ਇਸ ਮੌਕੇ ਸੇਵਾਦਾਰ ਬਲਵੰਤ ਨਾਥ, ਅਸ਼ੋਕ ਮਲਹੋਤਰਾ, ਕਰਨ ਵੇਰਕਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਮੇਰੇ ਗੁਰਾਂ ਤੇ ਫੁੱਲਾਂ ਦੀ ਵਰਖਾ, ਲੈ ਲਓ ਅੱਜ ਵਧਾਈਆਂ ਸਤਿਗੁਰ ਨੇ।
ਬਹੁਤ ਬਹੁਤ ਧੰਨਵਾਦ। ਲੰਗਰ ਚੱਲ ਰਿਹਾ ਹੈ। ਸਾਰੇ ਭੈਣ ਭਰਾਵਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਲੰਗਰ
ਓਮ ਯਤਪੁਰਸ਼ਾయ ਨਮः ਸਵਾਹਾ। ਓਮ ਲక్ష్ਮੀਪਦੇ। ਓਮ ਯਤਪੁਰਸ਼ਾయ ਨਮः ਸਵਾਹਾ।
ਬਾਬਾ ਜੀ ਦੇ ਸ਼ਿਵਰਾਤਰੀ ਲੋ ਤੇ ਪ੍ਰਸਾਦ ਪੜ੍ਹ ਲੋ
ਦਾ ਜੋ ਮਹਾਸ਼ਿਵਰਾਤਰੀ ਜੋ ਸਾਰੇ ਸੰਸਾਰ ਦੇ ਉੱਤੇ ਮਨਾਈ ਜਾ ਰਹੀ ਆ, ਅੱਜ ਪਿੰਡ ਝੰਜੋਟੀ ਦੇ ਵਿੱਚ ਵੀ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਈ ਗਈ ਆ। ਜਿੰਨੀਆਂ ਵੀ ਸੰਗਤਾਂ ਆਈਆਂ ਇਸ ਦਰਬਾਰ ਤੇ, ਹਰੀ ਆਸ਼ਰਮ ਦੇ ਵਿੱਚ, ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਹੁੰਦੇ ਆ ਤੇ ਇਸ ਸ਼ੁਭ ਦਿਹਾੜੇ ਦੀ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਹਾਂਜੀ, ਹਵਨ ਕੀਤੇ ਗਏ ਸਾਰੇ। ਸੰਗਤਾਂ ਦੇ ਹਿਸਾਬ ਨਾਲ, ਹਜ਼ਾਰਾਂ ਦੇ ਹਿਸਾਬ ਨਾਲ ਆਈਆਂ ਜੀ। ਲੰਗਰ ਵੱਖ-ਵੱਖ ਦੇ ਪਕਵਾਨ ਜਿਹੜੇ ਪੱਕੇ ਆ, ਬਹੁਤ ਸ਼ਰਧਾ ਭਾਵਨਾ ਨਾਲ ਛਕ ਰਹੀਆਂ ਲੰਗਰ। ਅੱਜ ਦੇ ਦਿਹਾੜੇ ਤੇ ਸੰਗਤਾਂ ਨੂੰ ਕਹਿਣਾ ਚਾਹਾਂਗੇ ਕਿ ਇਸ ਤਰ੍ਹਾਂ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਆਪਣੇ ਗੁਰੂ ਦਾ ਦਿਹਾੜਾ ਮਨਾਇਆ ਕਰੋ। ਜੈ ਵਾਲਮੀਕੀ, ਹਰ
ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸੰਤਾਂ ਦੀ ਝੰਜੋਟੀ, ਜਿੱਥੇ ਕਿ ਸੰਤ ਮਲਕੀਤ ਨਾਥ ਜੀ ਦਾ ਡੇਰਾ ਹਰੀ ਆਸ਼ਰਮ, ਉੱਥੇ ਸ਼ਿਵ ਭੋਲੇਨਾਥ ਦਾ ਸ਼ਿਵਲਿੰਗ ਸ਼ਿਵਾਲਾ ਬਣਿਆ ਪਿਆ ਹੈ, ਜਿਸ ਦੀ ਪੂਜਾ ਸੰਤ ਮਲਕੀਤ ਨਾਥ ਜੀ ਮਹਾਰਾਜ ਨੇ ਬੜੀ ਸ਼ਰਧਾ ਪੂਰਵਕ ਕੀਤੀ। ਪੰਡਿਤ ਜੀ ਨੇ ਹਵਨ ਜੱਗ ਵੀ ਰਚਾਇਆ, ਜਿੱਥੇ ਕਿ ਅੱਜ ਸੱਚੇ ਪਾਤਸ਼ਾਹ ਸ਼ਿਵ ਭੋਲੇਨਾਥ, ਜੋ ਕਿ ਸੰਤ ਗੋਰਖਨਾਥ ਜੀ ਮਹਾਰਾਜ ਦੇ ਚਰਨ ਸੇਵਕ ਹਨ, ਸੰਤ ਚਾਂਦੀ ਨਾਥ ਜੀ, ਸਤਿਗੁਰ ਗਿਆਨ ਨਾਥ ਜੀ ਦੇ ਪੋਤਰੇ ਸੰਤ ਮਲਕੀਤ ਨਾਥ ਜੀ ਨੇ ਆਪਣੇ ਸ਼ੁਭ ਹੱਥਾਂ ਦੇ ਨਾਲ ਸ਼ਿਵਲਿੰਗ ਦੀ ਪੂਜਾ ਕੀਤੀ, ਸ਼ਿਵਰਾਤਰੀ ਨੂੰ ਚਾਰ ਚੰਦ ਲਾਏ। ਸਾਰੀਆਂ ਹੀ ਸੰਗਤਾਂ ਨੇ ਹੁੰਮ ਹੁਮਾ ਕੇ ਸਹਿਯੋਗ ਦਿੱਤਾ, ਜਿਹਦੇ ਵਿੱਚ ਲੰਗਰ ਭੰਡਾਰਾ ਬਿਲਕੁਲ 36 ਪ੍ਰਕਾਰ ਦੇ ਖਾਣੇ ਬਣਾਏ ਗਏ, ਜਿਨ੍ਹਾਂ ਦਾ ਭੋਗ ਸ਼ਿਵ ਭੋਲੇਨਾਥ ਜੀ ਨੂੰ ਲਾਇਆ ਗਿਆ। ਮੈਂ ਅੱਜ ਸ਼ੁਭ ਦਿਹਾੜੇ ਦੀ ਸਭਨਾ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਤਾਂ ਅੱਜ ਦਾ ਸ਼ੁਭ ਦਿਹਾੜਾ ਬੜਾ ਭਾਗਾਂ ਭਰਿਆ ਹੈ, ਜਿੱਥੇ ਸਾਰੀਆਂ ਸੰਗਤਾਂ ਨੇ ਮਿਲ ਕੇ ਹੁੰਮ ਹੁਮਾ ਕੇ ਸ਼ਿਵ ਭੋਲੇਨਾਥ ਦਾ ਸ਼ਿਵਰਾਤਰੀ ਨੂੰ ਮਨਾਇਆ। ਧੰਨਵਾਦ। ਜੈ ਬਾਲਮੀਕੀ, ਹਰ ਹਰ ਬਾਲਮੀਕੀ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ। ਮੇਰਾ ਨਾਮ ਕਰਨ ਵੇਰਕਾ ਜੀ। ਅੱਜ ਸਤਿਗੁਰੂ ਮਲਕੀਨਾਥ ਜੀ ਮਹਾਰਾਜ ਜੀ ਵੱਲੋਂ ਝੰਜੋਟੀ ਦੇ ਵਿੱਚ ਸ਼ਿਵਰਾਤਰੀ ਨੂੰ ਮਨਾਇਆ ਗਿਆ ਵਾ। ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ ਸ਼ਿਵਰਾਤਰੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ ਹਰ। ਬਹੁਤ ਵੱਡਾ ਪ੍ਰੋਗਰਾਮ ਹਰ ਸਾਲ ਕੀਤਾ ਜਾਂਦਾ ਵਾ ਸਤਿਗੁਰੂ ਮਲਕੀਨਾਥ ਜੀ ਵੱਲੋਂ। ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ, ਲੰਗਰਾਂ ਦੇ ਭੰਡਾਰ ਲਗਾਏ ਜਾਂਦੇ ਆ ਤੇ ਸਾਰੀ ਸੰਗਤ ਇੱਥੇ ਆ ਕੇ ਨਮਸਤਕ ਹੁੰਦੀ ਆ ਤੇ ਸਾਰਿਆਂ ਨੂੰ ਫਿਰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ।
ਅੱਜ ਸਤਿਗੁਰੂ ਮਲਕੀਨਾਥ ਜੀ ਤੇ ਫੁੱਲਾਂ ਦੀ ਵਰਖਾ ਵੀ ਹੋਈ ਹੈ।
ਵੇਖੋ ਜੀ, ਹਰ ਸਾਲ ਹੀ ਫੁੱਲਾਂ ਦੀ ਵਰਖਾ ਹੁੰਦੀ ਆ ਸਤਿਗੁਰੂ ਮਲਕੀਨਾਥ ਜੀ ਦੇ ਉੱਤੇ, ਕਿਉਂਕਿ ਸਾਡੇ ਸੰਤ ਆ, ਨਾਥ ਆ, ਗੁਰੂ ਆ, ਤੇ ਆਪਣੇ ਗੁਰੂਆਂ ਉੱਤੇ ਫੁੱਲਾਂ ਦੀ ਵਰਖਾ ਨਹੀਂ ਕਰਾਂਗੇ ਤੇ ਕੀ ਕਰਾਂਗੇ? ਇਸ ਕਰਕੇ ਹਰ ਸਾਲ ਹੀ ਫੁੱਲਾਂ ਦੀ ਵਰਖਾ ਕਰੀ ਜਾਂਦੀ ਹੈ ਸਤਿਗੁਰੂ ਮਲਕੀਨਾਥ ਜੀ ਦੇ ਉੱਤੇ।